ਮ੍ਰਿਤਕ ਕਿਸਾਨਾਂ ਦੇ ਪਰਿਵਾਰਾਂ ਨੂੰ ਮੁਆਵਜ਼ੇ ਦੀ ਮੰਗ ਅਤੇ ਨੌਕਰੀ ਦੀ ਮੰਗ ਨੂੰ ਲੈ ਕੇ ਬਠਿੰਡਾ ਦੇ ਡੀਸੀ ਦਫ਼ਤਰ ਦੇ ਨੇੜੇ ਅੱਜ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਕੀਤਾ ਆਪਣਾ ਧਰਨਾ ਪ੍ਰਦਰਸ਼ਨ ਸ਼ੁਰੂ। ਸੋਮਵਾਰ ਨੂੰ 12 ਵਜੇ ਦੇ ਲਗਭਗ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜ਼ਿਲ੍ਹਾ ਪ੍ਰਧਾਨ ਸ਼ਿੰਗਾਰਾ ਸਿੰਘ ਮਾਨ ਨੇ ਬੋਲਦਿਆਂ ਕਿਹਾ ਕਿ ਜੋ ਮਹਾਪੰਚਾਇਤ ਦੇ ਵਿੱਚ ਸਾਡੇ ਕਿਸਾਨ ਵੀ ਆਪਾਂ ਸ਼ਾਮਲ ਹੋਣ ਦੇ ਲਈ ਜਾ ਰਹੇ ਸਨ, ਤਾਂ ਬਰਨਾਲਾ ਵਿਖੇ ਜੋ ਇੱਕ ਸੜਕ ਹਾਦਸਾ ਹੋਇਆ ਹੈ, ਜਿਸ ਦੇ ਵਿੱਚ ਬਠਿੰਡਾ ਜ਼ਿਲ੍ਹੇ ਦੀਆਂ ਤਿੰਨ ਔਰਤਾਂ ਨੇ ਜਿਹੜੀਆਂ ਉਹ ਇਸ ਦੇ ਵਿੱਚ ਵੀ ਆਪਣਾ ਮੌਤ, ਉਹਨਾਂ ਦੀ ਮੌਤ ਹੋ ਚੁੱਕੀ ਹੈ ਅਤੇ ਕੁਝ ਕਿਸਾਨ ਇਸ ਦੇ ਵਿੱਚ ਜ਼ਖਮੀ ਵੀ ਹੋ ਗਏ ਸਨ। ਇਸ ਨੂੰ ਲੈ ਕੇ ਉਹਨਾਂ ਵੱਲੋਂ ਸਰਕਾਰ ਦੇ ਕੁਝ ਨੁਮਾਇੰਦਿਆਂ ਦੇ ਨਾਲ ਗੱਲਬਾਤ ਚਲਾਈ ਸੀ, ਲੇਕਿਨ ਕੋਈ ਉਸਦਾ ਸਿਰੇ ਨਹੀਂ ਲੱਗੀ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਅੱਜ ਮਜਬੂਰੀ ਵੱਸ ਬਠਿੰਡਾ ਦੇ ਡੀਸੀ ਦਫ਼ਤਰ ਦੇ ਨੇੜੇ ਅਤੇ ਬਰਨਾਲਾ ਦੇ ਆਪਣਾ ਡੀਸੀ ਦਫ਼ਤਰ ਦੇ ਨੇੜੇ ਉਹਨਾਂ ਵੱਲੋਂ ਅੱਜ ਆਪਣਾ ਇਹ ਜਿਹੜਾ ਹੈਗਾ ਧਰਨਾ ਪ੍ਰਦਰਸ਼ਨ ਅਣਮਿੱਥੇ ਸਮੇਂ ਦੇ ਲਈ ਸ਼ੁਰੂ ਕਰ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਜਿੰਨਾ ਚਿਰ ਸਾਡੀਆਂ ਮੰਗਾਂ ਤੇ ਗੌਰ ਨਹੀਂ ਹੁੰਦਾ, ਓਨਾ ਚਿਰ ਸਾਡੇ ਵੱਲੋਂ ਲਗਾਤਾਰ ਇਹ ਆਪਣਾ ਧਰਨਾ ਪ੍ਰਦਰਸ਼ਨ ਜਾਰੀ ਰੱਖਿਆ ਜਾਵੇਗਾ ਅਤੇ 8 ਤਰੀਕ ਤੱਕ ਤਾਂ ਸਾਡੇ ਵੱਲੋਂ ਸ਼ਾਂਤੀਪੂਰਵਕ ਇਹ ਜਿਹੜਾ ਹੈਗਾ ਵੀ ਆਪਣਾ ਜਿਹੜਾ ਹੈਗਾ ਸਾਡਾ ਪ੍ਰਦਰਸ਼ਨ ਹੋਵੇਗਾ ਤੇ ਉਸ ਤੋਂ ਬਾਅਦ ਕੋਈ ਵੱਡਾ ਐਜੀਟੇਸ਼ਨ ਉਹਨਾਂ ਵੱਲੋਂ ਉਲੀਕਿਆ ਜਾਵੇਗਾ।
ਪਰਿਵਾਰਾਂ ਨੂੰ ਮੁਆਵਜ਼ਾ ਲੈ ਕੇ ਰਹਾਂਗੇ।
ਪੀੜਤ ਪਰਿਵਾਰਾਂ ਦੀ ਗੱਲ ਨਾ ਸੁਣਨ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੀੜਤ ਪਰਿਵਾਰਾਂ ਦੀ ਗੱਲ ਨਾ ਸੁਣਨ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਧਰਨਾ ਪ੍ਰਦਰਸ਼ਨ ਕੀਤਾ ਹੈ?
ਮੈਂ ਸ਼ਿੰਗਾਰਾ ਸਿੰਘ ਮਾਨ, ਭਾਰਤੀ ਕਿਸਾਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਬਠਿੰਡੇ ਦਾ ਪ੍ਰਧਾਨ। ਕਹਿਣਾ ਤਾਂ ਅਸੀਂ ਇਹ ਹੈ, ਤੁਹਾਨੂੰ ਸਭਨਾਂ ਨੂੰ ਪਤਾ ਹੈ ਕਿ ਜੋ ਟੋਹਾਣੇ ਕਿਸਾਨ ਮਹਾਪੰਚਾਇਤ 4 ਤਰੀਕ ਨੂੰ ਹੋ ਰਹੀ ਸੀ, ਉਹਦੇ ਵਿੱਚ ਜਾਣ ਲਈ ਸਾਡੀ ਜਥੇਬੰਦੀ ਬੀਕੇਯੂ ਏਕਤਾ ਉਗਰਾਹਾਂ ਪਿੰਡ ਇਕਾਈ ਕੋਠਾ ਗੁਰੂ ਦੀ ਬੱਸ ਜਾ ਰਹੀ ਸੀ, ਸ਼ਾਮਲ ਹੋ ਗਈ। ਉਹ ਬਰਨਾਲਾ ਨੇੜੇ ਹਾਦਸਾਗ੍ਰਸਤ ਹੋ ਗਈ। ਹਾਦਸੇ ਵਿੱਚ ਬਹੁਤ ਵੱਡਾ ਨੁਕਸਾਨ ਹੋ ਗਿਆ, ਜਿਹਦੇ ਵਿੱਚ ਤਿੰਨ ਭੈਣਾਂ ਸਾਡੀਆਂ ਔਰਤਾਂ, ਮੌਤ ਹੋ ਗਈ ਉਹਨਾਂ ਦੀ ਤੇ ਲਗਭਗ ਦਰਜਨਾਂ ਦੇ ਵਿੱਚ ਜ਼ਖਮੀ ਆ ਤੇ 9-10 ਤਾਂ ਹਜੇ ਵੀ ਗੰਭੀਰ ਜ਼ਖਮੀ ਆ ਜਿਹੜੇ ਏਮਜ਼ ਦੇ ਵਿੱਚ ਦਾਖਲ ਹੈ। ਉਦੋਂ ਤੋਂ ਲੈ ਕੇ ਸਰਕਾਰ ਦੇ ਧਿਆਨ 'ਚ ਲਿਆਂਦਾ, ਕਿਉਂਕਿ ਸਾਡੀ ਇੱਕ ਪਿਰਤ ਹੈ, ਠੀਕ ਹੈ, ਭਾਵੇਂ ਅਸੀਂ ਉਹਨਾਂ ਪਰਿਵਾਰਾਂ ਦਾ ਜਿਹੜਾ ਘਾਟਾ ਪਿਆ ਉਹ ਘਾਟਾ ਤੇ ਨਹੀਂ ਪੂਰਾ ਕਰ ਸਕਦੇ, ਗਿਆ ਹੋਇਆ ਜੀ ਵਾਪਸ ਤਾਂ ਮੁੜਦਾ ਨਹੀਂ, ਪਰ ਉਹਨਾਂ ਪੀੜਤ ਪਰਿਵਾਰਾਂ ਦੇ ਕੁਛ ਨਾ ਕੁਛ ਜ਼ਖਮਾਂ ਤੇ ਮਲ੍ਹਮ ਲਾਉਣ ਖਾਤਰ ਅਸੀਂ ਮੰਗ ਕਰਦੇ ਹੁੰਦੇ ਹਾਂ ਵੀ 10 ਲੱਖ ਪ੍ਰਤੀ ਪਰਿਵਾਰ ਨੂੰ ਜਿਹੜਾ ਹੈਗਾ ਮੁਆਵਜ਼ਾ ਮਿਲੇ, ਉਹਦੇ ਪਰਿਵਾਰ ਨੂੰ ਇੱਕ ਨੌਕਰੀ ਮਿਲੇ ਤੇ ਉਹਦੇ ਪਰਿਵਾਰ ਦਾ ਜੋ ਕਰਜ਼ਾ ਹੈ ਸਰਕਾਰੀ ਗੈਰ ਸਰਕਾਰੀ ਉਹ ਖਤਮ ਹੋਵੇ। ਇਸੇ ਤਰ੍ਹਾਂ ਜਿਹੜੇ ਗੰਭੀਰ ਜ਼ਖਮੀ ਆ ਉਹਨਾਂ ਵਾਸਤੇ ਅਸੀਂ ਮੰਗ ਰੱਖੀ ਆ 5 ਲੱਖ, ਜਿਹੜੇ ਘੱਟ ਜ਼ਖਮੀ ਆ ਉਹਨਾਂ ਵਾਸਤੇ 2 ਲੱਖ, ਕਿਉਂਕਿ ਜ਼ਖਮੀਆਂ ਦੇ ਵਿੱਚ ਵੀ ਨਕਾਰਾ ਹੋ ਚੁੱਕਿਆ। ਇੱਕ ਦੇ ਨੌਜਵਾਨ ਦੀ ਬਾਂਹ ਵੱਢੀ ਗਈ, ਮਾਈ ਦੀਆਂ ਉਂਗਲਾਂ ਵੱਢਣੀਆਂ ਪੈ ਗਈਆਂ, ਤੇ ਇਸੇ ਤਰ੍ਹਾਂ ਸਾਡਾ ਕਿਸਾਨ ਆਗੂ ਬਸੰਤ ਸਿੰਘ ਕੋਠਾ ਗੁਰੂ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈ, ਉਹਦੀ ਹਜੇ ਪੂਰੀ ਤਰ੍ਹਾਂ ਕਹਿ ਨਹੀਂ ਸਕਦੇ ਵੀ ਉਹ ਬਹਾਲ ਹੋ ਜੂ ਜਾਂ ਨਾ ਹੋ ਜੂ। ਇਸ ਤਰ੍ਹਾਂ ਦੀਆਂ ਬਹੁਤ ਗੰਭੀਰ ਮਾਮਲਾ ਹੈ, ਪਰ ਇਹਦੇ ਬਾਵਜੂਦ ਹਜੇ ਪੰਜਾਬ ਸਰਕਾਰ ਜਿਹੜੀ ਕਹਿੰਦੀ ਹੈ ਅਸੀਂ ਤਾਂ ਲੋਕਾਂ ਦੀਆਂ ਸੱਤਾਂ ਚੋਂ ਚੱਲੂ ਸਾਡੀ ਸਰਕਾਰ ਤਾਂ, ਤੇ ਖਾਸ ਕਰਕੇ ਇਸ ਮਾਮਲੇ 'ਚ ਐਜੀਟੇਸ਼ਨ ਦੇ ਨਾਲ ਵੀ ਉਹ ਯਕਜਹਿਤੀ ਪ੍ਰਗਟ ਕਰਦੇ ਆ। ਪਿਛਲੇ ਦਿਨਾਂ ਦੇ ਵਿੱਚ ਖੇਤੀਬਾੜੀ ਮੰਤਰੀ ਦਾ ਬਿਆਨ ਆਇਆ ਵੀ ਕੇਂਦਰ ਧੱਕਾ ਕਰ ਰਹੀ ਹੈ। ਆਹ ਤਾਂ ਪੰਜਾਬ ਸਰਕਾਰ ਦੇ ਹੱਥ ਵੱਸ ਹੈ ਜਿਹੜਾ ਪੀੜਤਾਂ ਦੀ ਬਾਂਹ ਫੜਨੀ ਹੈ। ਯਾਨੀ ਉਸੇ ਦਿਨ ਤੋਂ ਲੈ ਕੇ ਲਗਭਗ 9:30 ਵਜੇ ਦੀ ਘਟਨਾ ਹੈ, ਨਾਲ ਦੀ ਨਾਲ ਉਦੋਂ ਦਾ ਹੀ ਨੋਟ ਕਰਾਇਆ ਇਹਨਾਂ ਨੂੰ ਵੀ ਆਹ ਸਾਡੀਆਂ ਮੰਗਾਂ ਹੈ, ਇਹ ਮੰਗਾਂ ਤੁਰੰਤ ਮੰਨ ਕੇ ਕੁਛ ਨਾ ਕੁਛ ਇਲਾਜ ਕਰੋ ਤੇ ਨਾਲ ਉਹਨਾਂ ਦਾ ਜਿਹੜਾ ਮ੍ਰਿਤਕ ਪਰਿਵਾਰਾਂ ਦਾ ਉਹਨਾਂ ਦਾ ਮੁਆਵਜ਼ੇ ਦਾ ਪ੍ਰਬੰਧ ਕਰੋ। ਹਲੇ ਤੱਕ ਕੋਈ ਟਸ ਤੋਂ ਮਸ ਨਹੀਂ ਹੋਏ। ਇਸ ਗੱਲ ਤੋਂ ਅਸੀਂ ਮਜਬੂਰੀ ਵੱਸ, ਕਿਉਂਕਿ ਅਸੀਂ ਤਾਂ ਵੱਡੀ ਲੜਾਈ 'ਚ ਪਏ ਹੋਏ ਹਾਂ, ਅੱਜ ਅਸੀਂ ਦੋਵੇਂ ਜ਼ਿਲ੍ਹਿਆਂ ਦੇ ਵਿੱਚ ਇੱਧਰ ਬਠਿੰਡਾ ਡੀਸੀ ਦੇ ਦਫ਼ਤਰ ਅੱਗੇ ਤੇ ਉੱਧਰ ਬਰਨਾਲਾ ਡੀਸੀ ਦੇ ਦਫ਼ਤਰ ਅੱਗੇ ਅਣਮਿੱਥੇ ਸਮੇਂ ਲਈ ਹੈ ਜਿਹੜੇ ਧਰਨੇ ਸ਼ੁਰੂ ਕਰ ਰਹੇ ਹਾਂ, ਉਹ ਪਰਿਵਾਰਾਂ ਦੀਆਂ ਮੰਗਾਂ ਨੂੰ ਹੱਲ ਕਰਾਉਣ ਖਾਤਰ।
ਬੰਦ ਕੀਤੇ ਗਏ ਰਸਤੇ ਸਾਰੇ ਤੁਸੀਂ ਤੁਹਾਡੇ ਵੱਲੋਂ ਬੰਦ ਕੀਤੇ ਗਏ ਜਾਂ ਆਪ ਆਪ ਕੀਤੇ ਨੇ?
ਨਹੀਂ, ਅਸੀਂ ਤਾਂ ਬੰਦ ਨਹੀਂ ਕੀਤੇ, ਤਾਂ ਇਹ ਪ੍ਰਸ਼ਾਸਨ ਨੇ ਇੱਧਰ ਧਿਆਨ 'ਚ ਰੱਖਦਿਆਂ ਹੋਏ ਵੀ ਕੋਈ ਜਿਹਾ ਹਾਦਸਾ ਨਾ ਵਾਪਰ ਜੇ, ਕੋਈ ਸੱਟ ਫੇਟ ਨਾ ਲੱਗ ਜੇ, ਕਿਉਂਕਿ ਇਸ ਦੋਨਾਂ ਪਾਸੇ ਬੰਦ ਨਾਲ ਕੋਈ ਬਾਹਲਾ ਫਰਕ ਨਹੀਂ ਪੈਂਦਾ, ਥੋੜ੍ਹਾ ਜਿਹਾ ਵਲ ਪੈਂਦਾ, ਅਗਲਾ ਘੁੰਮ ਕੇ ਆ ਜਾਂਦਾ ਹੈ। ਇੰਨੀ ਕੁ ਗੱਲ ਹੀ ਹੈ। ਸਾਡਾ ਕੋਈ ਬੰਦ ਕਰਨ ਦਾ ਮਨਸਾ ਨਹੀਂ ਸਾਡਾ, ਅਸੀਂ ਸਧਾਰਨ ਧਰਨਾ ਚਲਾਉਣਾ ਹੈ। ਜੇ ਠੀਕ ਹੈ ਸਧਾਰਨ ਧਰਨੇ ਤੋਂ ਵੀ ਸਰਕਾਰ ਨਹੀਂ ਗੌਲਦੀ, ਫਿਰ ਉਹ ਜਿਵੇਂ ਪੰਜਾਬੀ ਦੀ ਕਹਾਵਤ ਆ ਵੀ ਭਾਈ ਸਿੱਧੀ ਉਂਗਲ ਨਾਲ ਘਿਓ ਨਾ ਨਿਕਲੇ ਜੇ, ਫਿਰ ਟੇਢੀ ਕਰਨੀ ਪੈਂਦੀ ਹੈ, ਫਿਰ ਅਸੀਂ ਕਰਾਂਗੇ ਟੇਢੀ। ਸਮਾਂ ਦਿੱਤਾ ਹਜੇ ਵੀ ਸਰਕਾਰ ਨੂੰ, ਪਹਿਲਾਂ ਤਾਂ ਸਮਾਂ ਅਸੀਂ ਨਹੀਂ ਚਾਹੁੰਦੇ ਸੀ, ਕਿਉਂਕਿ ਜੇ ਪੰਜਾਬ ਦਾ ਜਿਹੜਾ ਬਿਲਕੁਲ ਮੁੱਖ ਮੰਤਰੀ ਦਾ ਸੱਜੀ ਬਾਂਹ ਮੰਨਿਆ ਜਾਂਦਾ ਜਸਕਰਨ, ਸਾਬਕਾ ਵੱਡਾ ਅਫਸਰ ਹੈ, ਹਰ ਵੇਲੇ ਉਹ ਪੰਜਾਬ ਸਰਕਾਰ ਦੀ ਤਰਫੋਂ ਗੱਲ ਕਰਦਾ, ਉਹਦੇ ਨਾਲ ਗੱਲਬਾਤ ਚੱਲੀ ਹੈ। ਇਹ ਗੱਲ ਵੀ ਕਹੀ ਉਹਨਾਂ ਨੂੰ ਵੀ ਇੰਨੀ ਕੁ ਗੱਲ ਤੇ ਸਾਨੂੰ ਐਜੀਟੇਸ਼ਨ ਲਈ ਤੁਸੀਂ ਮਜਬੂਰ ਕਰੋ, ਇਹ ਤੋਂ ਮਾੜੀ ਗੱਲ ਹੋਰ ਨਹੀਂ ਹੋਣੀ। ਉਹ ਸਾਹਮਣੇ ਆਈ ਹੈ, ਉਦੋਂ ਵੀ ਕਹਿੰਦੇ ਕੋਈ ਨਹੀਂ ਵਿਚਾਰਦੇ ਆ, ਨਹੀਂ ਕਰਨ ਦਿੰਦੇ, ਪਰ ਅੱਜ ਸਾਨੂੰ ਇਹ ਐਜੀਟੇਸ਼ਨ ਦਾ ਰਾਹ ਅਖਤਿਆਰ ਕਰਨਾ ਪਿਆ।